ਸਹਿਜ ਆਪਣਾ ਪੜ੍ਹੀ ਜਾਂਦਾ ਜੀ ਬੈਠਾ। ਕਰੀ ਜਾਂਦਾ ਪੁੱਤ ਕੰਮ?
ਹਮ ਕਰੀ।
ਕਿੰਨਾ ਕੁ ਰਹਿ ਗਿਆ?
ਵਾਵਾ ਪਿਆ ਹੈ ਤਾਂ ਐ ਕੁਛ ਨਹੀਂ ਕਰਦਾ।
ਠੀਕ
ਰਿਵਾਈਜ਼ ਵਾਲਾ ਮੈਂ ਐਂਡ ਤੇ ਕਰਦਾ ਹੁੰਦਾ।
ਠੀਕ ਆ।
ਤਾਂ ਮੇਰਾ ਆਰਡਰ ਕੱਢਿਆ ਪਿਆ।
ਤੇ ਉਹ ਇਹ ਮੇਰਾ ਇੱਕ ਕੰਮ ਕਰਿਆ ਪੁੱਤ,
ਮੈਂ ਬੋਲਾਂ
ਮੋਟਰ ਛੱਡਿਆ, ਪਾਣੀ ਭਰ ਜੂਗੀ ਟੈਂਕੀ। ਤੇ ਸ਼ਾਮ ਦੇ ਪੰਜ ਵੱਜ ਗਏ ਆ ਜੀ। ਸਾਢੇ ਤਿੰਨ ਵਜੇ ਤਾਂ ਸਹਿਜ ਸਕੂਲੋਂ ਹੀ ਆਉਂਦਾ। ਤੇ ਸਹਿਜ ਜਾਂਦਾ ਪੜ੍ਹੀ, ਸਹਿਜ ਆਪਦਾ ਚਿਪਸ ਦਾ ਪੈਕਟ ਵੀ ਕੋਲੇ ਖੋਲ੍ਹੀ ਬੈਠਾ। ਲੈ ਪੁੱਤ, ਮੋਟਰ ਛੱਡ ਕੇ ਆ।
ਹਾਂ, ਮੈਂ ਛੱਡਿਆ, ਬਸ ਲਾਸਟ ਵਰਡ ਪਾਉਣਾ ਹੈ।
ਛੱਡਿਆ ਆ?
ਹੂੰ।
ਉਹ ਕਾਪੀਆਂ ਮੈਨੂੰ ਇੱਥੇ ਲਿਆਏ ਚੱਕ ਕੇ।
ਤੇ ਆਸੇ ਦੀ ਆਪਾਂ ਚੜਾ ਰਹੇ ਹਾਂ ਕਾਪੀਆਂ ਤੇ ਕਵਰ ਇਸ ਟਾਈਪ ਦੇ।
ਇਹ ਅੱਧੇ ਅੱਧੇ ਤੇ ਚੜਾ ਲਏ ਸੀਗੇ ਤੇ ਅੱਧੇ ਹਲੇ।
ਹਾਂ।
ਇਹ ਯਾਰ ਅੱਜ ਲਿਆਇਆ ਹੁਣ ਸਕੂਲੋਂ ਕਾਪੀਆਂ, ਕਹਿੰਦਾ ਮੰਮੀ ਕਵਰ ਕਰ ਦੇ। ਦੋ ਹੀ ਆ ਇਹ, ਦੂਸਰੇ ਤਾਂ ਆਪਾਂ ਕਰ ਲਏ ਸੀ ਹਨਾ ਅੱਧੇ।
ਯੈਸ ਮੈਮ।
ਚੱਲ ਕੋਈ ਨਹੀਂ, ਕਰਦੇ ਆ। ਦੋਨੇ ਹੀ ਖੋਲ ਕੇ ਵੇਖ ਲਈ। ਪੰਜ ਵੱਜ ਗਏ ਸ਼ਾਮ ਦੇ। ਸਹਿਜ ਦੀਆਂ ਕਾਪੀਆਂ ਤੇ ਕਵਰ ਜੇ ਸੀਗੇ ਕਰਨ ਵਾਲੇ, ਉਹ ਕਰਦੇ ਆ। ਤੇ ਆਪਾਂ ਦੋ ਵਾਰੀ ਪਾਣੀ ਦੀ ਟੈਂਕੀ ਭਰ ਲੈਂਦੇ ਹੁੰਦੇ ਹਾਂ। ਕਈ ਵਾਰੀ ਹੁਣ ਲਾਈਟ ਚਲੀ ਜਾਂਦੀ ਹੈ ਰਾਤ ਨੂੰ, ਹਨੇਰੀ ਨੂਰੀ ਆ ਜਾਂਦੀ ਹੈ, ਅਤੇ ਫਿਰ ਉਹਦੇ ਕਰਕੇ ਹੁਣ ਡਬਲ ਕਰ ਲਈਦਾ ਕੰਮ। ਸ਼ਾਇਦ ਵਿਚਾਲ ਲੜੀ ਜੇਬ 'ਚ ਹੋਊਗਾ, ਕਿਸੇ ਦੇ 'ਚ ਹੀ ਆ।
ਇਹ ਤਾਂ ਨਹੀਂ ਲੱਗ ਰਿਹਾ, ਸਾਰੇ ਜੱਬਿਆਂ ਦੇ ਤੇ ਨਫ ਹੋ ਗਈ।
ਰਹਿਣ ਦੇ।
ਕਰਦੇ ਹਾਂ ਜੀ ਕਵਰ ਸਹਿਜ ਦੀਆਂ ਕਾਪੀਆਂ 'ਤੇ। ਇਹ ਚੇਪੀਆਂ ਜਿਹੀਆਂ ਵਾਲੇ ਕਵਰ ਹੁੰਦੇ ਤਾਂ ਸਹਿਜ ਵਧੀਆ ਹੈ ਨਾ, ਕਾਪੀ ਪਾਟਦੀ ਫੁੱਟਦੀ ਨਹੀਂ ਇਹਦੇ ਨਾਲ।
ਹੈ ਵੀ ਵਾਟਰਪ੍ਰੂਫ, ਪਾਣੀ ਡਿੱਗੇ ਦਾ ਵੀ ਨਹੀਂ ਪਤਾ ਲੱਗਦਾ।
ਠੀਕ ਆ ਜੀ।
ਮੈਡਮ ਕੰਮ ਬਾਹਲਾ ਦਿੰਦੇ ਆ ਹੁਣ ਯਾਰ।
ਫਿਰ ਸਿਲੇਬਸ ਤਾਂ ਪੂਰਾ ਕਰਾਉਣਾ ਹੀ ਹੈ ਨਾ।
ਦਸ ਤਰੀਕ ਹੁਣ ਤਾਂ ਐਸ ਉਹਦਾ ਜ਼ਰੂਰੀ ਹੈ ਨਾ ਕੰਮ ਪੂਰਾ ਕਰਵਾਉਣਾ। ਡਿਵੰਟੀ ਦਾ, ਕਿਉਂਕਿ ਉਹਦਾ ਦਸ ਤਰੀਕ ਨੂੰ ਪੇਪਰ ਹੈ।
ਆਹ ਸੀ ਜੀ ਕਰਤਾ ਸਹਿਜ ਦੀ ਕਾਪੀ 'ਤੇ ਕਵਰ। ਇਸ ਤਰ੍ਹਾਂ ਇਸ ਤਰ੍ਹਾਂ ਮਿਲਦੀਆਂ ਜੀ ਇਹਨਾਂ ਨੂੰ ਕਾਪੀਆਂ। ਸਕੂਲ 'ਚ ਹੀ ਲੈਂਦਾ ਸਹਿਜ ਆਪਣਾ ਸਮਾਨ ਸਾਰਾ।
ਪਰ ਕਵਰ ਕਰੋ।
ਜਿਲਦਾਂ ਆਪਾਂ ਚੜ੍ਹਾ ਤੀਆਂ ਜੀ ਅਤੇ ਸਹਿਜ ਕਰੀ ਜਾਂਦਾ ਕੰਮ ਸਕੂਲ ਦਾ। ਅਤੇ ਅੱਜ ਸਬਜ਼ੀ ਵਾਲੇ ਸਾਰੇ ਲੰਘ ਗਏ ਅਤੇ ਸਬਜ਼ੀ ਕੋਈ ਨਹੀਂ ਲਈ ਗੀ। ਅਤੇ ਅੱਜ ਹੁਣ ਗਏ ਹੋਏ ਆ ਤੁਹਾਡੇ ਭਾਅ ਜੀ ਮੰਡੀ ਅਤੇ ਆਂਹਦੇ ਕੁਛ ਨਾ ਕੁਛ ਲੈ ਕੇ ਆਵਾਂਗੇ ਅਤੇ ਸ਼ਾਮ ਨੂੰ ਬਣਾਵਾਂਗੇ। ਪਹਿਲਾਂ ਉਹ ਬਠਿੰਡੇ ਉੱਠ ਗਏ ਅਤੇ ਮੈਂ ਪੈ ਗਈ, ਮੈਨੂੰ ਪਤਾ ਹੀ ਨਹੀਂ ਲੱਗਿਆ ਕਦੋਂ ਲੰਘ ਗਏ। ਅਤੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਕੋਈ ਚੀਜ਼।
ਇਸ ਤਰ੍ਹਾਂ ਜੀ ਇਹ ਆਪਾਂ ਲਾਈ ਸੀ ਜੀ ਟੋਪੀ। ਅਤੇ ਉਸ ਦਿਨ ਵੀਡੀਓ ਆਪਾਂ ਪਹਿਲਾਂ ਪਾਈ ਸੀ ਇੱਕ, ਇਸੇ ਨਾਲ ਦੀ ਪੱਛਮ ਦੀਆਂ ਆਪਾਂ ਜਰਾਬਾਂ ਬਣਾਈਆਂ ਸੀ ਅਤੇ ਆਪਾਂ ਲਾਈ ਹੈ ਕੈਪ। ਹੈ ਤਾਂ ਇਹ ਸਿੰਪਲ ਹੀ ਹੈ ਅਤੇ ਪਰ ਇਹਦੇ ਵਿੱਚ ਇੱਕ ਇਹ ਉਲਟੀ ਸਿਲਾਈ ਪੈਂਦੀ ਹੈ ਇਹਦੇ ਨਾਲ ਐਵੇਂ ਐਵੇਂ।
What is the importance of water in our body?
ਅਤੇ ਇਹ ਥੋੜ੍ਹੀ ਜਿਹੀ ਰਹਿ ਗਈ ਬਸ, ਚਾਰ ਕੁ ਉਂਗਲਾਂ ਤੋਂ ਜ਼ਿਆਦਾ ਬੁਣੀ ਗਈ, ਅੱਠ ਉਂਗਲਾਂ ਹੀ ਪੈਂਦੀ ਆ।
Some importance, some importance,
ਉਸ ਤੋਂ ਬਾਅਦ ਉੱਤੇ ਆਪਾਂ ਇਹਦੇ ਹੋਰ ਚੜ੍ਹਾ ਦੇਵਾਂਗੇ ਕੁੰਡੇ। ਅਤੇ ਇਸ ਤਰ੍ਹਾਂ
some importance, some important function of water in our body are some function of water in body are transportation of nutrient, calcium to and call from the cells, maintain of the cells, maintain of the body temperature, maintain of the body temperature.
ਫਿਰ ਇਹਨੂੰ ਆਪਾਂ ਕੱਲ੍ਹ ਤਾਈਂ ਕਰ ਦੇਵਾਂਗੇ complete. ਅਤੇ ਮੈਨੂੰ phone ਆਇਆ ਸੀ ਜੀ ਇੱਕ ਭੈਣ ਜੀ ਦਾ, ਅਤੇ ਉਹ ਕਹਿ ਰਹੇ ਸੀ ਕਿ ਤੁਸੀਂ ਵੀ ਬਹੁਤ ਸਿੰਪਲ ਰਹਿੰਦੇ ਹੋ, ਕੋਈ ਜਿੱਦਾਂ ਮੇਕਅਪ ਵਗੈਰਾ ਨਹੀਂ ਕਰਦੇ ਹੈਗੇ ਆ। ਮੈਨੂੰ ਜੀ ਮੇਕਅਪ ਦਾ ਸ਼ੌਂਕ ਬਹੁਤ ਹੈਗਾ ਕਰਨ ਦਾ, ਅਤੇ ਵੀ ਹੈ ਨਾ ਜਿਵੇਂ ਕਹਿ ਦਿੰਦੇ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ। ਅਤੇ ਬਸ ਵੀ ਹੁਣ ਪਤਾ ਨਹੀਂ ਕਿਉਂ ਜੀ ਮੇਰਾ ਮਨ ਨਹੀਂ ਕਰਦਾ ਹੈਗਾ, ਬਿਲਕੁਲ ਵੀ ਮੇਰਾ ਮਨ ਨਹੀਂ ਕਰਦਾ ਹੈਗਾ ਵੀ ਕਦੇ ਵੀ ਕੋਈ ਮੇਕਅਪ ਕਰਨ ਨੂੰ। ਅਤੇ ਵੀ ਪਹਿਲਾਂ ਤਾਂ ਜਦੋਂ ਠੀਕ ਆ ਆਪਾਂ ਕੁਆਰੇ ਹੁੰਦੇ ਬਹੁਤ ਸ਼ੌਂਕ ਹੁੰਦਾ ਹੈ ਨਾ, ਅਤੇ ਅਕਸਰ ਮੈਨੂੰ ਤਾਂ ਬਹੁਤ ਹੀ ਸ਼ੌਂਕ ਹੁੰਦਾ ਸੀ, ਮੈਂ ਸਿਰੋਂ ਪੈਰਾਂ ਤੱਕ ਮੈਚਿੰਗ ਚੀਜ਼ਾਂ ਹੀ ਪਾਉਂਦੀ ਹੁੰਦੀ ਸੀਗੀ। ਸਟਾਰਟਿੰਗ ਦੇ ਵਿੱਚ ਮੇਰੇ ਇੱਦਾਂ ਦਾ ਹੀ ਸੁਭਾਅ ਸੀਗਾ, ਕਿਤੇ ਮੈਰਿਜ ਮੂਰਜ 'ਤੇ ਜਾਣਾ ਜਾਂ ਕੋਈ ਅਦਰਵਾਈਜ਼ ਕੋਈ ਪ੍ਰੋਗਰਾਮ ਹੁੰਦਾ ਸੀਗਾ। ਅਤੇ ਤੁਸੀਂ ਦੇਖ ਸਕਦੇ ਹੋ ਸਾਹਮਣੇ ਮੇਰੀ ਮੈਰਿਜ ਵਾਲੀ ਤਸਵੀਰ ਲੱਗੀ ਹੋਈ ਹੈ। ਅਤੇ ਹੁਣ ਵੀ ਮੈਂ ਚੀਜ਼ਾਂ ਤਾਂ ਆਪਾਂ ਆਮ ਲੈਂਦੇ ਹੀ ਰਹਿੰਦੇ ਹਾਂ ਹੈ ਨਾ, ਜਿਵੇਂ ਕਿ ਮੈਂ ਵਰਤ ਵੀ ਰੱਖਦੀ ਹੁੰਦੀ ਹਾਂ ਦੋਨੇ ਹੈ ਨਾ। ਅਤੇ ਪਰ ਵੀ ਜਿਉਂ ਥੋੜ੍ਹੀ ਜਿਹੀ ਗੋਡੇ 'ਚ ਪ੍ਰੋਬਲਮ ਮੇਰੀ ਬਹੁਤ ਜ਼ਿਆਦਾ ਹੋ ਗਈ ਹੈ, ਹੁਣ ਮੈਨੂੰ ਤੁਰਨ ਦੀ ਦਿੱਕਤ ਬਹੁਤ ਹੋ ਜਾਂਦੀ ਹੈ। ਉਹਦੇ ਕਰਕੇ ਪਤਾ ਨਹੀਂ ਕਿਉਂ ਮੇਰਾ ਬਸ ਐਵੇਂ ਜਿਹੇ ਲੱਗੀ ਜਾਂਦਾ ਰਹਿੰਦਾ ਵੀ ਜੇ ਮੈਂ ਮੇਕਅਪ ਕਰੂੰਗੀ ਜਾਂ ਕਿੱਦਾਂ ਕੁਛ ਵੀ ਹੈ ਨਾ, ਅਤੇ ਵੀ ਮੈਨੂੰ ਕੋਈ ਐਂ ਨਾ ਆਖਦੇ ਵੀ ਤੁਰਿਆ ਨਹੀਂ ਜਾਂਦਾ ਇੱਦਾਂ ਜੇ ਵੋ। ਅਤੇ ਸ਼ੌਂਕ ਬਹੁਤ ਹੈ ਜੀ ਆਪਾਂ ਨੂੰ, ਇਹ 'ਚ ਕੋਈ ਗੱਲ ਨਹੀਂ ਹੈਗੀ, ਚੀਜ਼ਾਂ ਬਹੁਤ ਖਰੀਦਦੇ ਹੈਗੇ। ਅਤੇ ਪਰ ਵੀ ਆਪਦੇ ਆਪ ਨੂੰ ਮੈਚੁਰ ਜਿਹਾ ਨਹੀਂ ਕਰ ਪਾਉਂਦੀ ਗੀ, ਪਤਾ ਨਹੀਂ ਕਿਉਂ ਐਂ ਜੇ ਮਨ ਜੇ ਵਿੱਚ ਇੱਕ ਫੀਲਿੰਗ ਜਿਹੀ ਰਹਿੰਦੀ ਵੀ ਇੱਦਾਂ ਕੋਈ ਐਂ ਕੁਛ ਕਹਿ ਨਾ ਦੇਵੇ। ਅਤੇ ਹੋਰ ਆਪਾਂ ਕੋਈ ਹੈ ਨਾ ਹੋਰ ਰੇਤੇ ਮਿੱਟੀ ਵਾਲਾ ਜ਼ਿਆਦਾ ਕੰਮ ਹੀ ਨਹੀਂ ਕਰਦੇ ਹੈਗੇ ਆ, ਕਿਉਂਕਿ ਆਪਾਂ ਦੁੱਧ ਵੀ ਮੁੱਲ ਹੀ ਲੈਂਦੇ ਹੈਗੇ ਆ। ਅਤੇ ਵੀ ਸਾਰਾ ਦਿਨ ਆਪਣਾ ਤੁਹਾਨੂੰ ਦੱਸਿਆ ਹੀ ਜਿਵੇਂ ਸਿਲਾਈ ਕਢਾਈ ਦਾ ਹੀ ਕੰਮ ਆਪਣਾ ਹੁੰਦਾ, ਆਪਾਂ ਤਾਂ ਨੌ ਦਸ ਵਜੇ ਨੂੰ ਵਿਹਲੇ ਹੋ ਕੇ ਆਪਦੇ ਕੰਮ 'ਤੇ ਫੋਕਸ ਕਰੀਦਾ ਗਾ।
ਅਤੇ ਹੁਣ ਵੀ ਪਤਾ ਨਹੀਂ ਕਿਉਂ ਨਾ ਹੀ ਕੋਈ ਰੋਕਣ ਟੋਕਣ ਵਾਲੀ ਵੀ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਆ, ਅਤੇ ਪਰ ਵੀ ਮਨ ਜਿਹਾ ਹੀ ਇੱਥੇ ਜੇ ਐਵੇਂ ਜਿਹੇ ਹੋ ਰਿਹਾ ਹੈਗਾ। ਅਤੇ ਆਪਦੇ ਆਪ ਜੇ ਨੂੰ ਦੇਖ ਕੇ ਲਾਈਫ ਥੋੜ੍ਹੀ ਸੀਰੀਅਸ ਜਿਹੀ ਰਹਿੰਦੀ ਹੈਗੀ ਅਤੇ ਤਣਾਅ ਜਿਹੇ 'ਚ ਰਹਿਣ ਵਾਲੀ ਜ਼ਿੰਦਗੀ ਜਿਹੀ ਹੋਈ ਪਈ ਹੈ। ਕੁਛ ਕੁ ਮਹੀਨਾ ਕੁ ਹੋ ਗਿਆ, ਕੁਛ ਇੱਦਾਂ ਦਾ ਹੀ ਆ ਬਸ ਦਿਮਾਗ, ਪਤਾ ਨਹੀਂ ਕਿਉਂ ਸੀਰੀਅਸ ਜਿਹੇ ਰਹਿਣ ਦੇ ਹੋ ਗਿਆ। ਅਤੇ ਕੁਛ ਕੋਈ ਨਾ ਕੋਈ ਆਪਾਂ ਨੂੰ ਹੈ ਨਾ ਪਰਸਨਲ ਪ੍ਰੋਬਲਮ ਵੀ ਹੋ ਜਾਂਦੀ ਆ। ਇੱਕ ਥੋੜ੍ਹੀ ਜਿਹੀ ਆਪਦੇ ਗੋਡੇ ਦੇ ਕਰਕੇ ਬਸ ਸਰੀਰ ਇੱਦਾਂ ਦਾ, ਕੋਈ ਅਨੁਮਤੀ ਜਿਹੀ ਨਹੀਂ ਮਿਲਦੀ ਆਪਦੀ। ਕੰਮ 'ਚ ਹੀ ਜ਼ਿਆਦਾ ਧਿਆਨ ਦੇਈਦਾ, ਸਾਰਾ ਦਿਨ ਕੰਮ ਨਾਲ ਹੀ ਰਹੀਦਾ। ਅਤੇ ਸ਼ੁਰੂ ਦੇ ਵਿੱਚ ਬਹੁਤ ਸ਼ੌਂਕ ਹੁੰਦਾ ਸੀਗਾ ਜੀ, ਕਿਸੇ ਮੈਰਿਜ 'ਤੇ ਜਾਣਾ, ਹੇਅਰ ਬੈਂਡ ਗੁੱਤ ਦਾ, ਸੂਟ ਨਾਲ ਦਾ, ਏਅਰਿੰਗਸ ਪਾਉਣੇ ਅਤੇ ਕੋਈ ਨੇਲ ਪੈਂਟ ਹੁੰਦੀ, ਕੁਛ ਵੀ ਇੱਦਾਂ ਬਹੁਤ ਸ਼ੌਂਕ ਨਾਲ ਤਿਆਰ ਹੋ ਕੇ ਜਾਈਦਾ ਸੀ। ਹੁਣ ਤਾਂ ਜੀ ਘਰੋਂ ਨਿਕਲੀਦਾ ਸਵੇਰੇ ਜਲਦੀ ਜਲਦੀ, ਜੇ ਕਿਤੇ ਜਾਣਾ ਕੋਈ ਮੈਰਿਜ ਹੈ ਜਾਂ ਕੋਈ ਪ੍ਰੋਗਰਾਮ ਆ, ਜਲਦੀ ਜਲਦੀ ਤਿਆਰ ਹੋਈਦਾ, ਨਿਕਲੀਦਾ, ਸ਼ਾਮ ਨੂੰ ਆ ਕੇ ਫਿਰ ਇੱਦਾਂ ਹੋ ਜਾਂਦਾ। ਅਤੇ ਵੈਸੇ ਸਾਰਾ ਕੁਛ ਹੀ ਜ਼ਰੂਰੀ ਆ, ਕਹਿ ਦਿੰਦੇ ਆ ਸਿਆਣੇ, ਅਤੇ ਪਤਾ ਨਹੀਂ ਕਿਉਂ ਬਸ ਇੱਦਾਂ ਜਿਹੀ ਹੋ ਗਈ ਲਾਈਫ। ਅਤੇ ਚਲੋ ਬਾਕੀ ਮਿਲਦੇ ਹਾਂ ਫਿਰ ਤੁਹਾਨੂੰ ਥੋੜ੍ਹੇ ਚਿਰ 'ਚ, ਅਤੇ ਠੀਕ ਹੈ ਜੀ।